ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਅਲੱਗ-ਅਲੱਗ ਦੇਸ਼ਾਂ ਦੀ ਕਰੰਸੀ ਦੇ ਦਰਸ਼ਨ ਕਰਾਉਣੇ ਆ। ਸਭ ਤੋਂ ਪਹਿਲਾਂ ਆ ਗਈ ਜੀ ਕੈਨੇਡਾ ਦੀ ਕਰੰਸੀ, ਦੇਖੋ ਡਾਲਰ ਕਿੰਨਾ ਸੋਹਣਾ। ਦੂਸਰੇ ਨੰਬਰ ਤੇ ਆ ਗਿਆ ਜੀ ਇਹ ਅਮਰੀਕਨ ਡਾਲਰ, ਤੇ ਤੀਜੇ ਨੰਬਰ ਤੇ ਆਹ ਡਾਲਰ ਹੈਗਾ ਜੀ ਨਿਊਜ਼ੀਲੈਂਡ ਦਾ ਡਾਲਰ। ਕੜਕਦਾ ਨੋਟ ਦੇਖੋ ਕਿੰਨਾ ਸੋਹਣਾ, ਨਾ ਪਾਟੇ ਨਾ ਫਟੇ, ਹਨਾ ਜੀ। ਫਿਰ ਆ ਗਿਆ ਜੀ ਸਿੰਗਾਪੁਰ ਦਾ ਡਾਲਰ, ਬਹੁਤ ਹੀ ਸ਼ਾਨਦਾਰ ਸੋਹਣਾ ਡਾਲਰ, ਜੀ ਕਰਦਾ ਦੇਖੀ ਜਾਈਏ। ਆ ਗਈ ਜੀ ਆਪਣੀ ਭਾਰਤੀ ਕਰੰਸੀ। ਇਹ ਆ ਗਈ ਜੀ ਅਲੱਗ-ਅਲੱਗ ਦੇਸ਼ਾਂ ਦੀ ਕਰੰਸੀ। ਇਹਦੇ ਤੋਂ ਬਾਅਦ ਇੱਕ ਕਰੰਸੀ ਹੋਰ ਆਪਣੇ ਕੋਲੇ, ਉਹਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਲਓ ਜੀ, ਕਰੋ ਦਰਸ਼ਨ। ਇਹ ਹੈਗੀ ਹੈ ਜੀ ਕੀਰਤਨ ਕਰੰਸੀ। ਆਹ ਦੇਖੋ ਜੀ, 20 ਦਾ ਨੋਟ, ਵਿਚਾਰਾ 20, ਪਤਾ ਨਹੀਂ 17 ਦੇ ਕੇ ਗਿਆ ਕੋਈ ਕਿ 18 ਦੇ ਕੇ ਗਿਆ, ਹੁਣ ਤੁਸੀਂ ਜਿੰਨੇ ਮਰਜ਼ੀ ਸਮਝ ਲਓ। ਆਹ ਵੇਖੋ ਜੀ ਨੋਟ ਵਿਚਾਰਾ, ਇਹਦਾ ਹਾਲ, ਹਨਾ। ਉਦੋਂ ਅੱਗੇ ਤੁਹਾਨੂੰ ਹੋਰ ਵੀ ਵਧੀਆ ਵਧੀਆ ਨੋਟਾਂ ਦੇ ਦਰਸ਼ਨ ਕਰਾਉਂਦੇ ਆ। ਦੇਖੋ ਮੋਰੀਆਂ ਵਾਲੇ, ਫਟੇ ਪੁਰਾਣੇ, ਬੁਰੇ ਹਾਲ ਵਿਚਾਰਿਆਂ ਦੇ। ਆ ਪਤਾ ਨਹੀਂ ਕਿਹੜੇ ਹਿਸਾਬ ਨਾਲ ਕਿਸੇ ਨੇ ਜੋੜ ਲਿਆ ਤੇ 10ਾਂ ਦਾ ਬਣਾ ਲਿਆ। ਆਹ ਹੁਣ ਪਤਾ ਨਹੀਂ 7 ਰੁਪਈਏ ਆ ਕਿ 8 ਹੈ ਕਿ ਕਿੰਨੇ ਹੈ, ਹੁਣ ਹਿਸਾਬ ਲਾ ਲਿਓ ਤੁਸੀਂ, 9.75। ਆਹ ਵਿਚਾਰਾ 5ਾਂ ਦਾ, ਪਤਾ ਨਹੀਂ ਕਿੱਥੋਂ ਕਿਸੇ ਨੇ ਭਾਲ ਲਿਆ ਵੀ ਇਹ ਬਾਬਿਆਂ ਨੂੰ ਦੇਵਾਂਗੇ। ਆਹ ਹਾਲ ਹੈ ਜੀ ਕੀਰਤਨ ਕਰੰਸੀ ਦੇ। ਕੀਰਤਨ ਕਰਦਿਆਂ ਨੂੰ ਲੋਕ ਰਾਗੀਆਂ ਨੂੰ ਇਹੋ ਜਿਹੇ ਨੋਟ ਦਿੰਦੇ ਆ। ਦੇਖੋ ਜੀ ਕੀਰਤਨ ਕਰੰਸੀ, ਇਹਦਾ ਨਾਂ ਹੈ ਕੀਰਤਨ ਕਰੰਸੀ, ਇਹ ਜਿਹੜੇ ਨੋਟ ਹੁੰਦੇ ਆ।